ਜੈ ਹਿੰਦ ਦੋਸਤੋ, ਇਹ ਸ਼੍ਰੀ ਕ੍ਰਿਸ਼ਨਾ ਡੇਅਰੀ, ਪਿੰਡ ਸਲਾਣਾ, ਜ਼ਿਲ੍ਹਾ ਲੁਧਿਆਣਾ, ਪੰਜਾਬ 'ਚ। ਮੇਰੇ ਨਾਲ ਨੇ ਵੀਰ ਵਰਿੰਦਰ ਜੀ, ਇਹ ਰਜਿੰਦਰ ਜੀ ਦੇ ਬੇਟੇ ਨੇ। ਅੱਜ ਪਹਿਲੀ ਵਾਰ ਮੈਂ ਇਹਨਾਂ ਨਾਲ ਵੀਡੀਓ ਬਣਾਉਣ ਲੱਗਿਆ। ਗਊਆ ਬਹੁਤ ਵਧੀਆ ਦਿਖਾਉਂਦੇ ਨੇ ਔਰ ਅੱਜ ਵੀ ਸੁਣਾਂਗੇ ਇਹਦੀਆਂ ਗੱਲਾਂ ਕਿਆ ਕਹਿੰਦੇ ਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕਿੰਨੀਆਂ ਗਊਆਂ ਦਿਖਾਏਂਗੇ?
ਅੱਜ ਆਪਣੇ ਕੋਲ ਪੈਂਤੀ ਤੋਂ ਪਲੱਸ ਹੈਗੀਆਂ ਜੀ ਐਨੀਮਲ।
ਪੈਂਤੀ ਪਲੱਸ।
ਹਾਂਜੀ ਹਾਂਜੀ ਹਾਂਜੀ, ਲਾਈਨ ਬਹੁਤ ਲੰਬੀ, ਹਰੇਕ ਤਰ੍ਹਾਂ ਦਾ ਹਰੇਕ ਭਾਅ ਦਾ ਜਾਨਵਰ ਹੈ ਜੀ ਆਪਣੇ ਕੋਲ ਅੱਜ।
ਲਾਈਨ ਤਾਂ ਬਹੁਤ ਲੰਬੀ ਹੈ। ਹੈ ਬਸ ਜਿਹੜਾ ਆ ਗਿਆ ਖਾਲੀ ਨਹੀਂ ਮੁੜਦਾ।
ਨਹੀਂ, ਖਾਲੀ ਨਹੀਂ ਮੁੜਦਾ ਜੀ, ਨਾ ਜੀ ਨਾ।
ਹੈ ਆਹ ਤਾਂ ਬਹੁਤ ਬੜੀ ਹੈ।
ਹਾਂਜੀ, ਇਹਦੇ ਤਕਰੀਬਨ ਵੀਹ ਤੋਂ ਬਾਈ ਦਿਨ ਪਏ ਨੇ ਜੀ।
ਹਲੇ ਸੂਣ ਚ ਹੈ।
ਹਾਂਜੀ, ਸੈਂਤੀ ਅਠੱਤੀ ਕਿਲੋ ਦੁੱਧ ਪਾਇਆ ਹੋਇਆ ਜੀ ਇਹਦਾ।
ਕਿਵੇਂ ਸੂਏ ਦੀ ਹੈ?
ਇਹਨੇ ਦੂਜੇ ਸੂਏ ਸੂਣਾ ਜੀ।
ਇਹ ਤਾਂ ਬਹੁਤ ਬੁੜੀ ਲੱਗਦੀ ਹੈ।
ਨਹੀਂ, ਬੁੜੀ ਨਹੀਂ ਹੈਗੀ ਜੀ, ਦੰਦੋਂ ਹਜੇ ਚਾਰ ਦੰਦ ਪੂਰੇ ਕਰਕੇ ਛਿੱਕ ਦੇ ਦੰਦ ਚੱਕ ਰਹੀ ਹੈ ਜੀ।
ਹਾਈਟ ਬਹੁਤ ਹੈ।
ਹਾਈਟ ਬਹੁਤ ਹੈ ਜੀ, ਫਾਰਮ ਦੀ ਗਾਂ ਹੈ ਜੀ। ਆਪਾਂ ਖੋਲ ਕੇ ਦਿਖਾ ਦਿੰਦੇ ਨੇ ਜੀ, ਭੱਜਦੀ ਜ਼ਿਆਦਾ ਜੀ।
ਕਿੰਨਾ ਦੇਗੀ ਦੁੱਧ?
ਦੁੱਧ ਇਸ ਵਾਰ ਚਾਲੀ ਤੋਂ ਬਿਆਲੀ ਕਿਲੋ ਪਾ ਦੂਗੀ ਜੀ, ਮੌਸਮ ਵੀ ਚੰਗਾ ਜੀ ਅੱਗੇ। ਬਾਕੀ ਸੀਮਨ ਡਿਟੇਲ ਆਪਣੇ ਕੋਲ ਸਾਰੀ ਹੈਗੀ ਹੈ ਇਹਦੀ, ਕਿਹੜਾ ਇਹਦਾ ਲੱਗਿਆ ਹੋਇਆ ਸਾਰੀ ਡਿਟੇਲ, ਜਿਹੜਾ ਬੰਦਾ ਆਪ ਕਸਟਮਰ ਆਪਣੇ ਕੋਲ ਇੱਕ ਵਾਰ ਆ ਗਿਆ ਉਹਨੂੰ ਸਾਰੀ ਡਿਟੇਲ ਦੇ ਕੇ ਭੇਜਾਂਗੇ ਜੀ।
ਹਾਂ, ਆਪ ਕਿਹੜੇ ਸੀਮਨ ਦੀ ਹੈ
ਆਪ ਸੀ ਆਰ ਆਈ ਗੈਲੈਕਸੀ ਦੀ ਹੈ ਜੀ ਇਹ।
ਤੇ ਲੱਗਿਆ ਕਿਹੜਾ?
ਇਹਦੇ ਵਰਲਡ ਵਾਈਡ ਦਾ ਬਾਰਕਲੇ ਲੱਗਿਆ ਜੀ, ਸੈਕਸਡ ਸੀਮਨ ਹੈ ਜੀ।
ਸੈਕਸਡ। ਕਿੰਨਾ ਸਮਾਂ ਦੱਸਿਆ ਦਾ ਟਾਈਮ?
ਇਹਦੇ ਵੀਹ ਤੋਂ ਬਾਈ ਦਿਨ ਪਏ ਨੇ ਜੀ ਹਜੇ।
ਵੀਹ ਬਾਈ ਦਿਨ।
ਹਾਂਜੀ ਹਾਂ, ਦੁੱਧ ਚਾਲੀ ਬਿਆਲੀ ਕਿਲੋ ਦਊ ਜੀ।
ਕਿੰਨਾ ਦੇ ਦੂਗੀ? ਪਹਿਲਾਂ ਕਿੰਨਾ ਦੇਗੀ?
ਅਠੱਤੀ ਉਨਤਾਲੀ ਕਿਲੋ ਪਾਇਆ ਹੋਇਆ ਜੀ ਇਹਦਾ।
ਅਠੱਤੀ ਉਨਤਾਲੀ।
ਹਾਂਜੀ ਹਾਂ,
ਲੈਗ ਸਕੁਅਰ ਬੜਾ ਵਧੀਆ,
ਬਹੁਤ ਵਧੀਆ ਲੈਗ ਸਕੋਰ ਹੈ ਜੀ, ਬਰੀਕ ਬਹੁਤ ਹੈ ਜੀ, ਫੇਸ ਕੁਆਲਿਟੀ ਬਹੁਤ ਸੋਹਣੀ ਹੈ ਜੀ, ਚਮੜੀ ਬਹੁਤ ਪਤਲੀ, ਉੱਪਰੋਂ ਸਿੱਧੀ ਬਹੁਤ ਹੈ ਬੱਚੀ ਜੀ।
ਚਮੜੀ ਬਹੁਤ ਪਤਲੀ ਹੈ। ਹਾਂ, ਪਿੱਠ ਜਿਹੜੀ ਹੈ ਨਾ, ਉਹ ਕੰਪਨੀ ਵਾਲੇ ਨਹੀਂ ਦਿਖਾਉਂਦੇ ਆਪਣੇ ਸਾਨ ਤੋਂ, ਉਹਨਾਂ ਦੇ ਜਿਹੜੀ ਪਿੱਠ ਦਿਖਾਉਂਦੇ ਆ ਬਿਲਕੁਲ ਐਨ ਮਿਲੀਮੀਟਰਾਂ 'ਚ ਹੁੰਦੀ ਹੈ, ਓਕਣੇ ਬਿਲਕੁਲ ਸਿੱਧੀ ਹੈ।
ਹਾਂਜੀ ਹਾਂਜੀ ਹਾਂ, ਬਿਲਕੁਲ ਸਿੱਧੀ ਹੈ ਜੀ, ਫੱਟੀ ਵਾਂਗ ਜੀ। ਹਾਂਜੀ ਹਾਂ ਹਾਂਜੀ ਹਾਂ,
ਤੇ ਕਿੰਨਾ ਮੁੱਲ ਰੱਖਿਆ ਦਾ
ਮੁੱਲ ਫੋਨ ਤੇ ਕਰਾਂਗੇ ਜੀ।
ਯਾਰ? ਐਂ ਦੱਸ ਦੋ, ਕੁਛ ਤਾਂ ਦੱਸੋ।
ਨਹੀਂ ਜੀ, ਮੁੱਲ ਕਿਉਂਕਿ ਕੱਚੀ ਆਈ ਜਾਨਵਰ ਹੈ ਜੇ ਆਪਣੇ ਕੋਲ ਖੜ ਜਾਂਦਾ।
ਉਹ ਲੋਕ ਨਿਰਾਸ਼ ਹੋ ਜਾਂਦੇ ਨੇ ਫਿਰ।
ਨਹੀਂ, ਨਿਰਾਸ਼ ਨਹੀਂ ਹੁੰਦੇ ਜੀ, ਜਿਹੜਾ ਆ ਗਿਆ ਉਹਨੂੰ ਉਹਦੀ ਮਾਣਤਾਨ ਕਰਕੇ ਤੋਰਾਂਗੇ ਜੀ।
ਲਿਆਂਦੀ ਕਿੰਨੇ ਦੀ ਹੈ ਦੱਸ ਦੇ।
ਨਹੀਂ ਜੀ, ਇੱਕਣ ਤਾਂ ਫਿਰ ਕੁਛ ਨਹੀਂ ਦੱਸ ਹੋਣਾ ਜੀ।
ਬੜੇ ਪੱਕੇ ਨੇ ਬਈ, ਇਹ ਨਹੀਂ ਦੱਸਦੇ। ਚੱਲ ਫੋਨ ਤੇ ਕਰਾਂਗੇ। ਹੈਂ, ਇਹ ਦੂਈ ਆ ਗਈ, ਪਰ ਇਹ ਸੋਚ ਤੋਂ ਕੋਈ ਫਰਕ ਨਹੀਂ, ਚੌੜਾਈ ਦਾ ਇਹਦਾ ਵੀ ਪੂਰੇ ਕਮਰੇ ਵਰਗੀ ਹੈ।
ਹਾਂਜੀ ਹਾਂਜੀ, ਇਹ ਦੂਜੇ ਨੰਬਰ ਤੇ ਹੈ ਜੀ। ਹਾਂਜੀ, ਇਹ ਉਹਦੇ ਨਾਲੋਂ ਥੋੜੀ ਜਿਹੀ ਵਜਨ 'ਚ ਜ਼ਿਆਦਾ ਹੈ ਜੀ।
ਹਾਂ
ਇਹ ਦੰਦਾਂ 'ਚੋਂ ਮੰਨ ਕੇ ਚੱਲੋ ਕਿ ਛੇ ਦੰਦ ਕੰਪਲੀਟ ਕਰ ਗਈ ਆ।
ਹਾਂ,
ਇਹਦਾ ਇੱਕ ਪੱਚੀ ਛੱਬੀ ਦਿਨ ਪਏ ਨੇ ਜੀ ਹਜੇ।
ਪਰ ਇਹਦਾ ਆ ਹਿੱਸਾ ਉਹ ਤੋਂ ਵੀ ਚੌੜਾ।
ਪੁੱਠਾ। ਹਾਂਜੀ, ਇਹਦਾ ਚੜਾਈ ਬਹੁਤ ਜ਼ਿਆਦਾ ਹੈ ਜੀ, ਚੜਾਈ ਬਹੁਤ ਚੰਗੀ ਹੈ, ਆਰਡਰ ਕੁਆਲਿਟੀ ਉਹਦੇ ਨਾਲ ਵੀ ਜ਼ਿਆਦਾ ਸ਼ਾਨਦਾਰ ਹੈ ਜੀ, ਬਰੀਕ ਬਹੁਤ ਹੈ।
ਹਾਂ ਹਾਂ,
ਇਹਦਾ ਬਿਆਲੀ ਤਰਤਾਲੀ ਕਿਲੋ ਦੁੱਧ ਪਾਇਆ ਐਤਕੀ, ਪੰਤਾਲੀ ਤੋਂ ਪਲੱਸ ਚੱਲੂਗੀ ਜੀ ਇਹ।
ਅੱਛਾ, ਉਹਦਾ ਕਿੰਨਾ ਦੱਸਿਆ?
ਹਾਂਜੀ ਹਾਂ, ਉਹਦਾ ਅਠੱਤੀ ਉਨਤਾਲੀ ਪਾਇਆ ਹੋਇਆ ਜੀ ਉਹ ਉਹ ਬਿਆਲੀ ਤਰਤਾਲੀ ਕਿਲੋ ਐਤਕੀ ਪਾ ਦੂ ਉਹ।
ਅਠੱਤੀ ਉਨਤਾਲੀ। ਉਹ ਵੀ ਇੰਨੀ ਚੱਲੂਗੀ, ਜੋੜਾ ਬਣ ਜਾਊਗਾ ਵਧੀਆ।
ਹਾਂਜੀ ਹਾਂ, ਜੋੜਾ ਵਧੀਆ ਬਣੂਗਾ ਜੀ।
ਹੈ
ਹਾਂਜੀ ਹਾਂ,
ਨੱਬੇ ਕਿਲੋ ਵਾਲਾ ਮੰਨ ਲਈਏ ਪੱਕਾ?
ਨੱਬੇ ਕਿਲੋ ਵਾਲਾ ਜੀ, ਨੱਬੇ ਕਿਲੋ ਵਾਲਾ ਮੰਨੋ ਜੀ, ਪੱਕਾ ਜੀ ਪੂਰਾ।
ਅੱਛਾ, ਆ ਤੀਜੇ ਨੰਬਰ ਤੇ ਆ ਗਈ।
ਤੀਜੇ ਨੰਬਰ ਤੇ ਇਹਦੇ ਵੀ ਵੀਹ ਤੋਂ ਬਾਈ ਦਿਨ ਪਏ ਨੇ ਜੀ ਹਜੇ।
ਅੱਛਾ
ਇਹਦਾ ਬੱਤੀ ਤੇਤੀ ਕਿਲੋ ਦੁੱਧ ਪਾਇਆ ਹੋਇਆ ਐਤਕੀ, ਪੈਂਤੀ ਛੱਤੀ ਕਿਲੋ ਦੁੱਧ ਪਾ ਦੂਗੀ ਜੀ।
ਬਈ, ਜਦ ਦਿਖਾਇਆ ਇਹਦਾ ਪਿੱਛਾ ਆ ਦੂਏ ਨੰਬਰ ਵਾਲੇ ਤੋਂ ਵੀ ਜ਼ਿਆਦਾ ਬੜਾ ਹੈ, ਚੌੜਾਈ ਹੈ।
ਹਾਂਜੀ ਹਾਂ,
ਆਰਡਰ ਦੀ ਇਹਦੀ ਵੀ ਸਪੇਸ ਬਹੁਤ ਹੈ।
ਬਹੁਤ ਜ਼ਿਆਦਾ ਸਪੇਸ ਹੈ ਜੀ, ਬਰੀਕੀ ਬਹੁਤ ਹੈ ਜੀ ਇਹ 'ਚ ਵੀ, ਵੇਨਸ ਬਹੁਤ ਵਧੀਆ ਨੇ ਜੀ ਇਹਦੇ।
ਹੈ ਵੇਨਸ ਵੀ ਹੈਗੀਆਂ, ਪਰ ਉਹ ਕੱਦ।
ਇਹ ਥੋੜੀ ਜਿਹੀ ਕੱਟ ਕੱਦ ਛੋਟਾ ਜੀ, ਇਹ ਪੈਂਤੀ ਛੱਤੀ ਕਿਲੋ ਦੁੱਧ ਪਾ ਦੂਗੀ ਐਤਕੀ ਜੀ।
ਹਾਂ, ਅੱਛਾ,
ਹਾਂਜੀ ਹਾਂ,
ਪਿੱਠ ਤੋਂ ਤਾਂ ਬਰੀਡ ਪੂਰੀ ਦੱਸਦੀ ਹੈ ਪਰ ਹਾਂ,
ਬਹੁਤ ਜ਼ਿਆਦਾ ਬਰੀਡ ਹੈ ਜੀ, ਰੰਗ ਵੀ ਯੂਨੀਕ ਹੈ, ਚਮਕ ਬਹੁਤ ਜ਼ਿਆਦਾ ਹੈ, ਸ਼ਾਈਨ ਇਹਦੀ ਵੀ ਸਿੱਧੀ ਦੇਖੋ ਸਟ੍ਰੇਟ ਕਿੰਨੀ ਹੈ ਉੱਪਰੋਂ, ਲੈਗ ਸਕੋਰ ਬਿਲਕੁਲ ਸਟ੍ਰੇਟ ਹੈ ਇਹਦਾ ਵੀ।
ਕਿੰਨਾ ਦੱਸਿਆ ਦੁੱਧ?
ਦੁੱਧ ਪੈਂਤੀ ਛੱਤੀ ਕਿਲੋ ਐਤਕੀ ਪਾ ਦੂ ਜੀ, ਪੈਂਤੀ ਛੱਤੀ ਜੀ, ਪੱਚੀ ਛੱਬੀ ਦਿਨ ਪਏ ਨੇ ਜੀ।
ਪੱਚੀ ਛੱਬੀ ਨਹੀਂ, ਪੱਚੀ ਛੱਬੀ ਦਿਨ ਪਏ ਨੇ, ਪਏ ਨੇ ਹਲੇ।
ਹਾਂਜੀ ਹਾਂ, ਦਿਨ ਪਏ ਨੇ ਜੀ।
ਹਾਂ, ਸੂਆ ਦੂਆ।
ਦੂਆ ਸੂਆ ਜੀ,
ਅਗਲੀ ਆ ਜਾ ਚੌਥੇ ਨੰਬਰ ਤੇ।
ਚੌਥੇ ਨੰਬਰ ਤੇ ਜੀ। ਇਹਦੇ ਵੀ ਤਕਰੀਬਨ ਵੀਹ ਬਾਈ ਦਿਨ ਪਏ ਨੇ ਜੀ।
ਉਹ ਯਾਰ ਹਿੰਦੀ ਚੈਨਲ ਤੇ ਇੰਨੀ ਵਧੀਆ ਗਊਆਂ ਦਿਖਾਉਂਦੇ ਨਹੀਂ, ਇਹ ਪੰਜਾਬੀ ਵਾਲਾ ਕੋਈ ਖਾਸ ਗੱਲ ਹੈ?
ਨਹੀਂ, ਗਾਵਾਂ ਇਹੀ ਹੁੰਦੀਆਂ ਨੇ ਜੀ, ਥੋੜ੍ਹਾ ਜਿਹਾ ਹਿੰਦੀ ਬੋਲਣ ਦੇ ਵਿੱਚ ਥੋੜ੍ਹਾ ਜਿਹਾ ਹੋ ਜਾਂਦਾ ਜੀ, ਗਾਵਾਂ ਤਾਂ ਇਹੀ ਹੁੰਦੀਆਂ ਨੇ ਜੀ।
ਹੈਂ? ਅੱਛਾ,
ਇਹਦਾ ਵੀ ਇਹਦਾ ਵੀ ਵੀਹ ਬਾਈ ਦਿਨ ਪਏ ਨੇ ਜੀ ਹਜੇ, ਸੈਂਤੀ ਅਠੱਤੀ ਕਿਲੋ ਦੁੱਧ ਪਾ ਦੂਗੀ ਜੀ ਬੜੇ ਨਾਮ ਨਾਲ।
ਇਹ ਇਹ ਕਿੰਨਾ ਟਾਈਮ ਮੰਗਦੀ ਹੈ? ਹਾਂ, ਅੱਛਾ, ਦੂਏ ਦੀ ਹੈ ਵੀ ਤੀਏ ਦੀ ਹੈ?
ਹਾਂਜੀ, ਇਹ ਵੀ ਦੂਏ ਦੀ ਹੈ ਜੀ, ਚੌਂਤੀ ਪੈਂਤੀ ਕਿਲੋ ਦੁੱਧ ਪਾਇਆ ਹੋਇਆ ਜੀ।
ਹਾਂ,
ਆਰਡਰ ਕੁਆਲਿਟੀ ਦੇਖੋ ਸ਼ੁਰੂ ਕਿੱਥੋਂ ਹੁੰਦਾ ਜੀ,
ਅੱਛਾ,
ਅਗਾੜੀ ਬਹੁਤ ਸ਼ਾਨਦਾਰ ਹੈ ਜੀ।
ਬਹੁਤ ਵਧੀਆ। ਆਰਡਰ ਇੱਕ ਚੀਜ਼ ਦੇਖੀ ਵਰਿੰਦਰ, ਇਹਦੀ ਨਾ ਜਿਹੜੀ ਜੋਨੀ ਉੱਪਰ ਤੱਕ ਜਾਂਦੀ ਹੈ ਇਹਦੀ ਆਰਡਰ, ਔਰ ਜਿੰਨ ਹਾਂ ਕਹਿੰਦੇ ਜਿੰਨਾ ਉੱਪਰ ਟੱਚ ਕਰੋਗੇ ਉਨੀ ਬਰੀਡ ਜ਼ਿਆਦਾ ਹੈ।
ਹਾਂਜੀ ਹਾਂ ਜੀ, ਬਸ ਚਾਰ ਉਂਗਲਾਂ ਦਾ ਹੀ ਫਰਕ ਹੈ ਜੀ ਉੱਪਰੋਂ। ਹਾਂਜੀ ਹਾਂ, ਵੇਨਸ ਵੂਨਸ ਬਹੁਤ ਵਧੀਆ ਕੱਢੂਗੀ ਆਰਡਰ ਤੇ ਵੀ ਜੀ।
ਹਾਂ, ਇਹ ਆ ਗਈ ਪੰਜਵੇਂ ਤੇ।
ਇਹ ਪੰਜਵੇਂ ਨੰਬਰ ਤੇ ਜੀ।
ਹੈਂ,
ਇਹਦੇ ਦਸ ਤੋਂ ਬਾਰਾਂ ਦਿਨ ਪਏ ਨੇ ਜੀ, ਵੱਧ ਤੋਂ ਵੱਧ ਪੰਦਰਾਂ ਪੰਦਰਾਂ ਦਿਨ ਮੰਨ ਲਵੇ ਜੀ।
ਤੇ ਪਹਿਲਾਂ ਇੱਕ ਇਹ ਸਾਰਾ ਲੋਟ ਹੀ ਬਣਾ ਦੇਗਾ।
ਲੋਟ ਬਣਾ ਦਾਂਗੇ ਜੀ, ਲੋਟ ਜਿਹੋ ਜਿਹਾ ਬੰਦਾ ਕਹੂਗਾ ਆਪਣੇ ਕੋਲ ਲੱਖ ਤੋਂ ਲੈ ਕੇ ਜੀ ਡੇਢ ਲੱਖ ਤੱਕ ਦਾ ਲੋਟ ਬਣ ਜਾਊਗਾ।
ਅੱਛਾ, ਇਹ ਇਹ ਕਿਹੜੇ ਸੂਏ ਦੀ ਹੈ?
ਇਹ ਵੀ ਦੂਜੇ ਸੂਏ ਦੀ ਹੈ ਜੀ।
ਇਹ ਦੂਜੇ ਦੀ ਹੈ।
ਹਾਂਜੀ ਹਾਂ,
ਇਹ ਕਿੰਨਾ ਦੇਗੀ ਪਹਿਲੇ ਚ?
ਇਹ ਪਹਿਲੇ ਸੂਏ ਸਤਾਈ ਅਠਾਈ ਕਿਲੋ ਦੁੱਧ ਪਾਇਆ ਹੋਇਆ ਜੀ ਐਤਕੀ, ਬੱਤੀ ਤੇਤੀ ਕਿਲੋ ਤੋਂ ਪਲੱਸ ਪਾ ਦੂਗੀ ਦੁੱਧ, ਪੈਂਤੀ ਕਿਲੋ ਮੰਨ ਕੇ ਲੈ ਲਵੇ ਜੀ ਅਗਲਾ।
ਥਣ ਲੰਬੇ ਨੇ, ਹੱਥ ਵਾਲੀ ਚੁਆਈ ਵਾਲਾ ਲੱਗਦਾ, ਤੋ ਐਂ ਲੱਗਦਾ ਜਿਵੇਂ ਕਿਸਾਨ ਦੀ ਹੁੰਦੀ ਹੈ,
ਥਣ ਬਹੁਤ ਚੰਗੇ, ਹੱਥ ਦੀ ਚਵਾਈ ਦਾ ਥਣ ਆ ਜੀ। ਹਾਂਜੀ ਹਾਂ, ਹੱਥ ਦੀ ਚਵਾਈ ਦਾ ਥਣ ਆ ਜੀ। ਹਾਂਜੀ ਹਾਂ, ਨੋਰਮ ਵਧੀਆ ਬੰਦੇ ਤੋਂ ਆਈ ਹੋਈ ਹੈ ਜੀ, ਮਤਲਬ ਫਾਰਮ ਦੀ ਹੈ ਜੀ।
ਮਤਲਬ ਫਾਰਮ ਦੀ ਨਹੀਂ ਹੈਗੀ ਇਹ।
ਹੁਣ ਅੱਜ ਕੱਲ੍ਹ ਤਾਂ ਸਾਰੇ ਹੀ ਫਾਰਮ ਵਾਲੇ ਨੇ ਜੀ।
ਮੂੰਹ ਦੀ ਲੰਬਾਈ ਦੇਖ ਲੈ।
ਮੂੰਹ ਦੀ ਲੰਬਾਈ ਬਹੁਤ ਸੋਹਣੀ ਆ, ਸੀਮਨ ਬਹੁਤ ਚੰਗਾ ਲੱਗਿਆ ਹੋਇਆ ਜੀ ਅੱਗੇ ਵੀ।
ਹਾਂ ਹਾਂ, ਅੱਗੇ
ਹਾਂਜੀ, ਇਹ ਇਹ ਪਹਿਲੇ ਸੂਏ ਹੈ ਜੀ ਵੱਛੀ।
ਕਿਹੜੀ ਆਹ?
ਹਾਂਜੀ ਹਾਂ, ਇਹ ਦੋ ਦੰਦ ਹੈ ਜੀ, ਹੁਣੇ ਸੂਈ ਆ, ਇਹਨੇ ਵੱਛੀ ਦਿੱਤੀ ਹੈ ਜੀ।
ਅੱਛਾ, ਇਹ ਸੂਈ ਹੈ। ਕੀ ਦਿੱਤਾ ਇਹਨੇ? ਬੱਚੀ।
ਹਾਂਜੀ ਹਾਂ, ਇਹ ਹੁਣ ਜੇਰ ਜੂਰ ਪੈਣੀ ਹੈ ਜੀ ਹਜੇ, ਪਹਿਲੇ ਸੂਏ ਹੈ ਜੀ।
ਪਹਿਲੇ ਸੂਏ ਹੈ। ਕੀ ਉਮੀਦ ਹੈ?
ਤਕਰੀਬਨ ਮੰਨ ਕੇ ਚਲੋ ਸਤਾਈ ਅਠਾਈ ਕਿਲੋ ਨਾਰਮਲ ਪਾ ਦੂਗੀ ਜੇ ਹਿਸਾਬ ਦੀ ਆਰਡਰ ਕੁਆਲਿਟੀ ਹੈ ਜੀ ਇਹਦੀ।
ਅੱਛਾ,
ਬਾਡੀ weight ਬਹੁਤ ਜ਼ਿਆਦਾ ਵਧੀਆ, ਸਿੱਧੀ ਬਹੁਤ ਹੈ ਜੀ।
ਪਹਿਲੇ ਸੂਏ ਦੇ ਦੂਗੀ ਇੰਨਾ।
ਹਾਂਜੀ ਹਾਂ, ਨਾਰਮਲ ਦੇ ਦੂ ਇੰਨਾ।
ਤੇ ਇਹਦਾ ਲੋਟ ਤਾਂ ਬਣਾ ਦੇ, ਕਿੰਨੇ ਦਾ ਬਣਾਏਗਾ?
ਜਿਹੜੀਆਂ ਆਪਾਂ ਹੁਣ ਗਾਵਾਂ ਦਿਖਾਈਆਂ ਨੇ ਜੀ
ਸਾਰੀਆਂ ਦਾ ਇੱਕ ਬਣਾ ਦੇ।
ਸਾਰੀਆਂ ਦਾ ਇੱਕ ਜੀ, ਚਲੋ ਕੋਈ ਨਹੀਂ ਬਣਾ ਦਾਂਗੇ ਜੀ, ਜਿਹੋ ਜਿਹਾ ਹਰੇਕ ਮੈਂ ਤੁਹਾਨੂੰ ਦੱਸਿਆ ਜੀ, ਲੋਟ ਆਪਣੇ ਕੋਲ ਹਰੇਕ ਤਰ੍ਹਾਂ ਦਾ ਹੈਗਾ, ਲੱਖ ਤੋਂ ਲੈ ਕੇ ਡੇਢ ਲੱਖ ਜਾਂ ਦੋ ਲੱਖ ਦਾ ਲੋਟ ਬਣਵਾ ਲਵੇ।
ਅੱਛਾ, ਹੁਣ ਜਿਹੜੀਆਂ ਤੂੰ ਬਹੁਤ ਬੜੀਆਂ ਬੜੀਆਂ ਪਹਿਲਾਂ ਦਿਖਾਈਆਂ ਨੇ,
ਹਾਂਜੀ, ਜੇ ਉੱਦਾਂ ਦੀਆਂ ਗਾਵਾਂ ਲੈਣੀਆਂ ਨੇ ਉਹ ਡੇਢ ਲੱਖ ਦਾ ਲੋਟ ਬਣੂਗਾ ਜੀ।
ਡੇਢ ਲੱਖ ਦਾ ਲੋਟ ਬਣ, ਡੇਢ ਦਾ ਵੀ ਕੋਈ ਮਾੜਾ ਨਹੀਂ ਹੈ ਜੇ ਬੰਦਾ ਜਾਣਕਾਰ ਹੈ।
ਹਾਂਜੀ ਹਾਂ, ਨਹੀਂ ਜੀ ਵਧੀਆ ਗਾਵਾਂ ਨੇ। ਹਾਂਜੀ, ਬੰਦਾ ਦਸ ਗਾਵਾਂ ਲਊਗਾ ਜੀ, ਖੁਸ਼ ਹੋ ਕੇ ਜਾਊਗਾ ਜੀ, ਦੁੱਧ ਵੀ ਚੰਗਾ ਆਊਗਾ।
ਹਾਂ, ਵਧੀਆ ਵਧੀਆ ਰੱਖ ਰਖਾਅ ਕਰਨੇ ਵਾਲਾ, ਇਹ ਘਾਟਾ ਨਹੀਂ ਖਾਂਦਾ।
ਹਾਂਜੀ ਹਾਂ, ਹਾਂਜੀ ਹਾਂ, ਨਾ ਜੀ ਨਾ।
ਹੁਣ ਅੱਗੇ ਆ ਜਾ। ਇਹ ਇਹ ਵੀ ਸਵੇਰੇ ਸੂਈ ਹੈ।
ਇਹ ਗਾਂ ਸਵੇਰੇ ਸੂਈ ਹੈ ਜੀ, ਸਵੇਰੇ ਸੂਈ ਹੈ ਜੀ, ਮੇਲ ਕਾਫ ਉਹਨਾਂ ਨੇ ਜਨਮ ਦਿੱਤਾ ਜੀ।
ਅੱਛਾ,
ਇਹਦਾ ਗਿਆਰਾਂ ਬਾਰਾਂ ਕਿਲੋ ਦੁੱਧ ਕੱਢਿਆ ਹੋਇਆ ਜੀ। ਆਰਡਰ ਕੁਆਲਿਟੀ ਦੇਖੋ ਕਿੱਥੇ ਇਹਦੀ ਵੀ, ਚੜਾਈ ਦੇਖੋ ਕਿੱਥੇ ਹੈ।
ਹਾਂ, ਅੱਛਾ, ਇੱਕ ਟਾਈਮ ਦਾ।
ਚਲੋ ਇੱਕ ਟਾਈਮ ਦਾ ਜੀ ਪੈਂਤੀ ਛੱਤੀ ਕਿਲੋ ਪਲੂਣ ਦਾ ਦੁੱਧ ਪਾਇਆ ਹੋਇਆ, ਐਤਕੀ ਚਾਲੀ ਤੋਂ ਬਾਹਰ ਦੁੱਧ ਪਾ ਦੂਗੀ ਜੀ।
ਹੂੰ, ਅੱਛਾ,
ਥਣ ਦਾ ਸਾਈਜ਼ ਵੀ ਬਹੁਤ ਸੋਹਣਾ ਜੀ।
ਇਹ ਆਪਣੀ ਕੱਲ ਸੂਈ ਹੈ ਜੀ ਗਾਂ।
ਜੇ ਇਹਨੇ ਕੀ ਦਿੱਤਾ ਇਹਨੇ?
ਇਹਨੇ ਵੱਛੀ ਦਿੱਤੀ ਹੈ ਜੀ।
ਪਰ ਇਹ ਤਾਂ ਬਹੁਤ ਉਹ ਸਭ ਤੋਂ ਬੜੀ ਲੱਗਦੀ ਹੈ।
ਹਾਂਜੀ, ਇਹ ਸਭ ਤੋਂ ਬੜੀ ਆਪਣੇ ਲਾਟ ਦੀ ਗਾਂ ਜੀ।
ਹਾਂ,
ਇਹਦੀ ਆਪਾਂ ਚਾਹੇ ਗਾਰੰਟੀ ਕਰਾ ਲਿਓ ਜੀ ਦੁੱਧ ਦੀ, ਪੰਜਾਹ ਲੀਟਰ ਆਰਾਮ ਨਾਲ ਦੁੱਧ ਦੇ ਦੂ, ਚਾਹੇ ਆਪਾਂ ਚਵਾ ਕੇ ਦੇ ਦਾਂਗੇ ਜੀ।
ਦੇ ਦੂ ਪੰਜਾਹ ਲੀਟਰ ਮਿਲਕਿੰਗ ਕਰਕੇ ਦੇ ਦੇਂਗੇ ਉਹ ਹੈ।
ਹਾਂਜੀ ਹਾਂ, ਤੀਹ ਕਿਲੋ ਦੁੱਧ ਹੁਣ ਤਿਆਰ ਹੈ ਜੀ ਇਹਦਾ।
ਫਿਰ ਡੇਢ ਦੇ ਲੋਟ 'ਚ ਜਾਊਗੀ
ਨਹੀਂ ਨਹੀਂ, ਇਹਦਾ ਅਲੱਗ ਰੇਟ ਹੋਊਗਾ ਜੀ ਇਕੱਲੀ।
ਜਾਂ ਫਿਰ ਤੁਸੀਂ ਸਾਰਿਆਂ ਦਾ ਲੋਟ ਇੱਕ ਬਣਾਤਾ
ਨਹੀਂ, ਲੋਟ ਜਿਹਨੇ ਦਸ ਗਾਈਆਂ ਲੈਣੀਆਂ ਉਹਨੂੰ ਡੇਢ ਦੇ ਲਾਟ ਚਲਾ ਦਾਂਗੇ ਜੀ।
ਲਾ ਦੇਂਗੇ ਉਹ।
ਹਾਂਜੀ ਹਾਂ, ਜਿਹਨੇ ਦਸ ਗਾਈਆਂ ਲੈਣੀਆਂ ਨੇ ਜੀ।
ਨਾਲ ਇਹਦੇ ਬੱਚੀ ਹੈ, ਜਰਸੀਆਂ ਵੀ ਐਨ ਸਿਰੇ ਦੀਆਂ ਨੇ।
ਇਹਦੇ ਨਾਲ ਵੱਛੀ ਹੈ ਜੀ। ਹਾਂਜੀ, ਵਧੀਆ ਜਰਸੀਆਂ ਨੇ, ਉਹ ਪਹਿਲੇ ਸੂਏ ਜਰਸੀ ਸੂਈ ਹੈ ਜੀ।
ਹਾਂ,
ਸਾਰੀ ਸੀਮਨ ਡਿਟੇਲ ਉਹਦੀ ਵੀ ਹੈਗੀ ਆ, ਪੈਟਾਗਰੀ ਪੂਰੀ, ਬੱਚਾ ਵੀ ਬਹੁਤ।
ਆ ਕਿਹੜੇ ਕਿਹੜੇ ਦੀ ਸੀਮਨ ਦੀ ਹੈ
ਇਹ ਆਪ ਹੈਗੀ ਚਾਲੀ ਇੱਕ ਸੌ ਅਠੱਤੀ ਦੀ ਜੀ, ਜਿਹੜਾ ਸੈਗ ਦਾ ਇਹਦਾ ਬਿਗ ਸ਼ਾਟ ਲੱਗਿਆ ਸੀ, ਉਹ ਵੱਛੀ ਬੈਠੀ ਹੈ ਜੀ, ਸੈਕਸਰ ਸੀਮਨ ਲੱਗਿਆ ਸੀ।
ਤੇ ਲੱਗਿਆ ਕਿਹੜਾ ਇਹਨੂੰ? ਅੱਛਾ, ਵੱਛੀ ਵਧੀਆ ਨਿਕਲੂ।
ਹਾਂਜੀ ਹਾਂ, ਵੱਛੀ ਬਹੁਤ ਚੰਗੀ ਹੈ ਜੀ।
ਕਿੰਨੇ ਦੁੱਧ ਵਾਲੀ ਹੈ?
ਇਹ ਮੰਨ ਕੇ ਚੱਲੋ ਜੀ ਤੀਹ ਕਿਲੋ ਮੰਨ ਕੇ ਲੈ ਲਵੇ ਪਹਿਲੇ ਸੂਏ 'ਚ। ਆਹ ਦੇਖੋ ਵੇਨਸ ਵੂਨਸ ਬਹੁਤ ਵਧੀਆ ਨੇ ਜੀ ਇੱਧਰੋਂ।
ਪਹਿਲੇ ਸੂਏ 'ਚ। ਅੱਛਾ, ਇਹਦੀ ਐਚ ਐਫ ਤੇ ਇਹਦੀ ਫੈਟ ਦਾ ਕਿੰਨਾ ਫਰਕ ਹੋਊਗਾ?
ਫੈਟ ਇਹਦੀ ਮੰਨ ਕੇ ਚੱਲੋ ਜੀ ਇਹ ਸਾਢੇ ਚਾਰ ਤੋਂ ਉੱਪਰ ਆਊਗੀ ਜੀ।
ਤੇ ਆਹ ਬੜੀ ਜਰਸੀ
ਇਹਦਾ ਪੈਂਤੀ ਛੱਤੀ ਕਿਲੋ ਦੁੱਧ ਪਲੂਣ ਦਾ ਪਾਇਆ ਹੋਇਆ ਜੀ, ਇਹ ਦੂਜੇ ਸੂਏ ਆ।
ਇਹ ਦੂਏ ਸੂਏ 'ਚ ਲੈ
ਹਾਂਜੀ ਹਾਂ, ਇਹਦਾ ਟਾਈਮ ਪਿਆ ਹਜੇ, ਮੰਨ ਕੇ ਚੱਲੋ ਕਿ ਚਾਰ ਪੰਜ ਦਿਨ ਲੈ ਜੂ ਹਜੇ।
ਚਾਰ ਪੰਜ ਦਿਨ ਲੈ ਜੂ ਹਾਲੇ।
ਹਾਂਜੀ ਹਾਂ,
ਕਿੰਨਾ ਕਰ ਦੂਗੀ?
ਪੈਂਤੀ ਛੱਤੀ ਕਿਲੋ ਮੰਨ ਕੇ ਲੈ ਲਵੇ ਜੀ ਅਗਲਾ ਚਾਹੇ।
ਪੈਂਤੀ ਲੰਘ ਜੂਗੀ ਬਹੁਤ ਹੈ,
ਜਰਸੀ ਦਾ ਬਹੁਤ ਹੁੰਦਾ ਜੀ ਪੈਂਤੀ ਛੱਤੀ। ਹਾਂਜੀ, ਲੰਬਾਈ ਲੰਬੂਈ ਬਹੁਤ ਹੈ ਜੀ, ਬਰੀਡ ਕੁਆਲਿਟੀ ਬਹੁਤ ਜ਼ਿਆਦਾ, ਪੂਰੀ ਕੁਆਲਿਟੀ ਹੈ ਜੀ।
ਪੂਰੀ ਲੰਬਾਈ ਹੈ।
ਛੋਟਾ ਕੰਨ ਹੈ ਬਿਲਕੁਲ, ਚਾਰ ਉਂਗਲਾਂ ਦਾ ਕੰਨ ਹੈ ਜੀ। ਇਹਦਾ ਵੀ ਸਾਰਾ ਰਿਕਾਰਡ ਹੈਗਾ ਆਪਣੇ ਕੋਲ।